ਕਿਸੇ ਤਰ੍ਹਾਂ ਦਾ ਕੋਈ ਮੁੱਦਾ ਨਹੀਂ ਹੈ ਔਰ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਕੇ ਮੇਰੀ ਛਵੀ ਨੂੰ ਜਿਹੜਾ ਖਰਾਬ ਕਰਨ ਦੀ ਜਿਹੜੀ ਜਿਸ ਕਿਸੇ ਨੇ ਵੀ ਕੋਸ਼ਿਸ਼ ਕੀਤੀ ਹੈ, ਭਲਾ ਹੋਵੇ ਉਸ ਇਨਸਾਨ ਦਾ ਵੀ ਜਿਹਨੇ ਇਹ ਇਹ ਚੁਗਲੀਆਂ ਛੱਡੀਆਂ, ਲੋਕਾਂ ਦੇ ਵਿੱਚ ਗੱਲ ਫੈਲਾਈ ਹੈ, ਪਰਮਾਤਮਾ ਉਹਦੇ ਤੇ ਵੀ ਕਿਰਪਾ ਕਰੇ। ਇਹ ਸਾਰੀਆਂ ਅਫਵਾਹਾਂ, ਚੁਗਲੀਆਂ ਔਰ ਅਸੀਂ ਡਟ ਕੇ ਜਿਹੜਾ ਪਾਰਟੀ ਨੇ ਜਿਹੜਾ ਮੇਰੇ ਤੇ ਵਿਸ਼ਵਾਸ ਜਤਾਇਆ, ਡਟ ਕੇ ਇਲੈਕਸ਼ਨ ਲੜਾਂਗੇ। ਬੰਦੇ ਭਾਰਤ ਟ੍ਰੇਨ ਦਾ ਜਿਹੜਾ ਸਟਾਪੇਜ ਹੈ, ਉਹ ਜਲੰਧਰ ਦੇ ਵਿੱਚ ਵੀ ਜ਼ਰੂਰ ਹੋਣਾ ਚਾਹੀਦਾ। ਜੀ, ਦਰਅਸਲ ਜਾਣਬੁੱਝ ਕੇ ਮਿਸ ਕਰਨ ਵਾਲੀ ਕੋਈ ਗੱਲ ਨਹੀਂ, ਉਹ ਸਾਡਾ ਪ੍ਰਾਈਮ ਪ੍ਰੋਜੈਕਟ ਸੀਗਾ ਏਅਰਪੋਰਟ ਲਈ। ਬੜੀ ਕੋਸ਼ਿਸ਼ ਹੈ ਜਿਹੜੀ ਬਾਰ-ਬਾਰ ਮੈਂ ਐਵੀਏਸ਼ਨ ਮਿਨਿਸਟਰ ਜੋਤੀਰਾਦਿੱਤਿਆ ਜੀ ਨੂੰ ਮੈਂ ਕਾਫੀ ਵਾਰ ਮਿਲਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਜਤਿੰਦਰ ਸਿੰਘ ਖਹਿਰਾ। ਇੱਕ ਕਹਿ ਲਈਏ ਨਾ ਚੋਣਾਂ ਦਾ ਦੌਰ ਹੈ ਤੇ ਹਰ ਨੇਤਾ ਜਿਹੜਾ ਆ ਅੱਜ ਕੱਲ੍ਹ ਇਦਾਂ ਲੱਗ ਰਿਹਾ ਵੀ ਸ਼ਾਇਦ ਇੱਧਰ ਦਾ ਜਾਂ ਉੱਧਰ ਦਾ ਜਾਂ ਕਿੱਦਾਂ, ਪਰ ਕਦੋਂ ਕਲੀਅਰ ਕਰ ਜਾਂਦਾ ਨਾ ਫਿਰ ਸਭ ਕੁਝ ਸੈੱਟ ਹੋ ਜਾਂਦਾ। ਫਿਲਹਾਲ ਮੇਰੇ ਨਾਲ ਉਹ ਲੀਡਰ ਜਿਹਨੇ ਜਲੰਧਰ ਤੋਂ ਬਾਈ ਇਲੈਕਸ਼ਨ ਦੇ ਵਿੱਚ ਐਕਸਟਰਾ ਵੈਗਨ ਜਿੱਤ ਕੀਤੀ ਸੀਗੀ, ਅਠਵੰਜਾ ਹਜ਼ਾਰ ਵੋਟ, ਇਹ ਕਹਿ ਲਈਏ ਕਿ ਬੜਾ ਬੜੀ ਨੈਕ ਟੂ ਨੈਕ ਮੁਕਾਬਲਾ ਸੀਗਾ। ਸੁਸ਼ੀਲ ਰਿੰਕੂ ਜੀ ਨਾਲ ਨੇ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਮੈਂ ਠੀਕ ਹਾਂ, ਤੁਸੀਂ ਦੱਸੋ? ਮੈਂ ਲੱਗਦਾ ਮੈਂ ਉਦੋਂ ਹੀ ਮਿਲਿਆ ਸੀ ਜਦੋਂ ਤੁਹਾਡੀ ਇੰਟਰਵਿਊ ਉਦੋਂ ਕੀਤੀ ਸੀ ਬਾਈ ਇਲੈਕਸ਼ਨ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਲਾਸਟ ਆਪਣੀ, ਉਸ ਤੋਂ ਬਾਅਦ ਤੁਹਾਡੇ ਨਾਲ ਮਿਲਣ ਦਾ ਸਬੱਬ ਨਹੀਂ ਬਣਿਆ, ਪਰ thanks, ਅੱਜ ਫੇਰ ਆਪਾਂ ਇਕੱਠੇ ਹੋਏ ਹਾਂ।
ਜੀ। ਅੱਛਾ, ਮੈਂ ਪਹਿਲਾਂ ਤਾਂ ਇੱਕ ਕੰਪਲੀਮੈਂਟ ਆ, ਮੈਨੂੰ ਲੱਗਦਾ ਵੀ ਚਲੋ ਵੈਸੇ ਜਰਨਲਿਸਟ ਘੱਟ ਦਿੰਦੇ ਆ। ਜਦੋਂ ਮੈਂ ਇੰਟਰਵਿਊ ਕੀਤੀ ਸੀ ਨਾ, ਜਦੋਂ ਤੁਸੀਂ ਕੈਂਪੇਨ ਕਰ ਰਹੇ ਸੀ, ਮੈਨੂੰ ਲੱਗਦਾ ਸੀ ਤੁਸੀਂ ਬਹੁਤ ਘੱਟ ਬੋਲਦੇ ਹੋ, ਲੈਸ ਆਊਟਸਪੋਕਨ ਹੋ, ਪਰ ਤੁਸੀਂ ਵਧੀਆ ਕੀਤਾ ਜਿੰਨਾ ਵੀ ਤੁਸੀਂ ਉੱਥੇ ਬੋਲੇ ਹੋ ਲੋਕ ਸਭਾ ਦੇ ਵਿੱਚ, ਕਮਾਲ ਸੀਗਾ।
ਦੇਖੋ, ਗੱਲ ਹੈ ਕਿ ਦਰਅਸਲ ਪੰਜਾਬ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਪੰਜਾਬ ਦੀ ਹਾਜ਼ਰੀ ਲਗਵਾਉਂਦੇ ਸੀ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ। ਜਿੰਨੀ ਦੇਰ ਉਹ ਲੋਕ ਸਭਾ ਦੇ ਵਿੱਚ ਰਹੇ ਤਾਂ ਉਹਨਾਂ ਨੇ ਪੰਜਾਬ ਦੇ ਮੁੱਦੇ ਚੱਕੇ। ਤਾਂ ਉਹਨਾਂ ਤੋਂ ਬਾਅਦ ਜਿਹੜੀ ਹੈ ਵੱਡੀ ਜ਼ਿੰਮੇਵਾਰੀ ਜਿਹੜੀ ਆਮ ਆਦਮੀ ਪਾਰਟੀ ਨੇ ਜਿਹੜੀ ਮੈਨੂੰ ਦਿੱਤੀ ਸੀ, ਤਾਂ ਮੈਨੂੰ ਇੱਦਾਂ ਲੱਗ ਰਿਹਾ ਸੀ ਕਿਤੇ ਨਾ ਕਿਤੇ ਮੈਂ ਮਾਨ ਸਾਹਿਬ ਦਾ ਮੁਕਾਬਲਾ ਤਾਂ ਨਹੀਂ ਕਰ ਸਕਦਾ, ਪਰ ਫਿਰ ਵੀ ਕਿਤੇ ਨਾ ਕਿਤੇ ਪੰਜਾਬ ਦੀ ਹਾਜ਼ਰੀ ਹੈ ਜਿਹੜੀ ਉਹ ਲੱਗਣੀ ਚਾਹੀਦੀ ਹੈ ਲੋਕ ਸਭਾ ਦੇ ਵਿੱਚ, ਜਿਹਦੇ ਲਈ ਮੈਂ ਕੋਸ਼ਿਸ਼ ਕੀਤੀ, ਪ੍ਰੋਟੈਸਟ ਕੀਤੇ, ਅੰਦਰ ਵੀ ਕੀਤੇ, ਸਦਨ ਦੇ ਸਦਨ ਤੋਂ ਬਾਹਰ ਵੀ ਕੀਤੇ। ਔਰ ਇਹਦੇ ਵਿੱਚ ਪਾਰਟੀ ਨੇ ਜਿਹੜਾ ਬੜਾ ਵੱਡਾ ਹੱਥ ਹੈ ਜਿਹੜਾ ਮੇਰੇ 'ਤੇ ਰੱਖਿਆ। ਹਰ ਪ੍ਰੋਟੈਸਟ ਦੇ ਵਿੱਚ ਸਾਡੇ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਰਾਜ ਸਭਾ ਦੇ ਸੰਜੇ ਸਿੰਘ ਜੀ, ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਮੈਂ ਜਲੰਧਰ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਜਿਹੜੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਜਲੰਧਰ ਦੇ ਜਿਹੜੇ ਵੋਟਰ ਸਾਥੀ ਹੈ ਉਹਨਾਂ ਦੇ ਮਨ ਦੇ ਵਿੱਚ ਇਸ ਗੱਲ ਦੀ ਪੂਰੀ ਤਸੱਲੀ ਹੈ।
ਇੱਕ ਅਫਵਾਹ ਜਿਹੜੀ ਦੋ ਦਿਨਾਂ ਤੋਂ ਉੱਡੀ ਸੀਗੀ, ਵੈਸੇ ਮੈਂ ਉਹ ਅਫਵਾਹ ਦਾ ਕਰਕੇ ਸ਼ਾਇਦ ਤੁਹਾਨੂੰ ਇੱਥੇ ਰੋਕ ਲਿਆ। ਤੁਹਾਨੂੰ ਪਤਾ ਕੀ ਅਫਵਾਹ ਸੀ ਉਹ, ਵੀ ਤੁਸੀਂ ਕਿਸ ਪਾਰਟੀ 'ਚ ਜਾ ਰਹੇ ਹੋ?
ਦੇਖੋ, ਗੱਲ ਹੈ ਕਿ ਮੈਨੂੰ ਲੱਗਦਾ ਕਿ ਵਿਰੋਧੀਆਂ ਕੋਲ ਗੱਲ ਕਰਨ ਲਈ ਕੁਝ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਮੁੱਦਾ ਨਹੀਂ ਹੈ ਔਰ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਕੇ ਮੇਰੀ ਛਵੀ ਨੂੰ ਜਿਹੜਾ ਖਰਾਬ ਕਰਨ ਦੀ ਜਿਹੜੀ ਜਿਸ ਕਿਸੇ ਨੇ ਵੀ ਕੋਸ਼ਿਸ਼ ਕੀਤੀ ਹੈ, ਤੋ ਗੱਲਾਂ ਤਾਂ ਵੈਸੇ ਸਾਰੀਆਂ ਕਲੀਅਰ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਭਲਾ ਹੋਵੇ ਉਸ ਇਨਸਾਨ ਦਾ ਵੀ ਜਿਹਨੇ ਇਹ ਇਹ ਚੁਗਲੀਆਂ ਛੱਡੀਆਂ, ਲੋਕਾਂ ਦੇ ਵਿੱਚ ਗੱਲ ਫੈਲਾਈ ਹੈ। ਪਰਮਾਤਮਾ ਉਹਦੇ ਤੇ ਵੀ ਕਿਰਪਾ ਕਰੇ ਔਰ ਮੈਨੂੰ ਤਾਕਤ ਦੇਵੇ।
ਅੱਛਾ, ਕਿਹੜੀ ਪਾਰਟੀ ਸੀ ਮਾੜਾ ਦੱਸੋਗੇ ਵੀ ਤੁਹਾਨੂੰ ਤੁਹਾਨੂੰ ਤੁਹਾਡੇ ਤੱਕ ਵੀ ਖਬਰ ਪਹੁੰਚੀ ਹੋਣੀ ਹੈ?
ਦੇਖੋ, ਮੈਂ ਇਹਦਾ ਜ਼ਿਕਰ ਨਹੀਂ। ਆਪਣੇ ਵੀ ਆਪਣੇ ਵੀ ਆਪਣੇ ਵੀ ਹੁੰਦੇ ਆ, ਬੇਗਾਨੇ ਵੀ ਹੁੰਦੇ ਆ, ਰਲ ਮਿਲ ਕੇ ਸਾਰੀਆਂ ਚੀਜ਼ਾਂ ਹੁੰਦੀਆਂ।
BJP BJP ਕਹਿ ਸਕਦੇ, BJP ਆ।
ਜਿਨ੍ਹਾਂ ਲੋਕਾਂ ਨੂੰ ਇਸ ਗੱਲ ਦੀ ਤਕਲੀਫ ਹੈ ਕਿ ਇਹ ਕੱਲ੍ਹ ਦਾ ਇੱਕ ਨੌਜਵਾਨ ਉੱਠ ਕੇ ਅੱਜ ਆਵਾਜ਼ ਦੀ, ਪੰਜਾਬ ਦੀ ਜਿਹੜੀ ਆਵਾਜ਼ ਹੈ, ਉਹ ਲੋਕ ਸਭਾ ਦੇ ਵਿੱਚ ਜਿਹੜਾ ਬਣਿਆ ਔਰ ਪਾਰਟੀ ਦਾ ਜਿਹੜਾ ਮਾਨ ਸਨਮਾਨ ਉੱਚਾ ਕੀਤਾ, ਮੈਂ ਸਮਝਦਾ ਕਿ ਇੱਦਾਂ ਦੇ ਜਿਹੜੇ ਲੋਕ ਹੈ, ਕਿਤੇ ਨਾ ਕਿਤੇ ਇਹੋ ਜਿਹੀਆਂ ਸਿਆਸਤਾਂ, ਇਹੋ ਜਿਹੀਆਂ ਗੱਲਾਂ ਜਿਹੜੀਆਂ ਛਵੀ ਨੂੰ ਖਰਾਬ ਕਰਨ ਵਾਲੀਆਂ ਕਰਦੇ ਆ। ਸੋ ਇਹ ਸਾਰੀਆਂ ਅਫਵਾਹਾਂ, ਚੁਗਲੀਆਂ ਔਰ ਅਸੀਂ ਡਟ ਕੇ ਜਿਹੜਾ ਪਾਰਟੀ ਨੇ ਜਿਹੜਾ ਮੇਰੇ ਤੇ ਵਿਸ਼ਵਾਸ ਜਤਾਇਆ, ਡਟ ਕੇ ਇਲੈਕਸ਼ਨ ਲੜਾਂਗੇ। ਔਰ ਪਿਛਲੀ ਵਾਰੀ ਲਗਭਗ ਸੱਠ ਹਜ਼ਾਰ ਦੀ ਲੀਡ ਸੀ ਔਰ ਇਸ ਵਾਰ ਜਿਹੜੀ ਲੀਡ ਹੈ ਉਹ ਇੱਕ ਲੱਖ ਤੋਂ ਵੀ ਵੱਧ ਲੈ ਕੇ ਜਾਵਾਂਗੇ।
ਚਲੋ ਇਹ ਵੀ ਬਾਤ ਆ ਵੀ ਜਿੱਥੇ ਸੈਂਟਰ 'ਚ ਹੋਣਾ ਵੀ ਅਬ ਕੇ ਬਾਰ ਚਾਰ ਸੌ ਪਾਰ, ਤੁਸੀਂ ਸੱਠ ਹਜ਼ਾਰ ਤੇ। ਅੱਛਾ, ਇੱਕ ਚੀਜ਼ ਬਹੁਤ ਮਾਇਨੇ ਰੱਖਦੀ ਆ, ਤੁਸੀਂ ਦੋ ਸਾਲ ਜਿੰਨਾ ਵੀ ਤੁਹਾਨੂੰ ਟਾਈਮ ਮਿਲਿਆ, ਇਹ ਤਕਰੀਬਨ ਸਾਲ ਕੁ ਪੂਰਾ ਸੀਗਾ, ਤੁਸੀਂ ਮੌਨਸੂਨ ਸੈਸ਼ਨ ਤੋਂ ਬਾਹਰ ਹੋ ਗਏ, ਤੁਹਾਨੂੰ ਲੱਗਦਾ ਵੀ ਤੁਸੀਂ ਕੰਮ ਕਰ ਲਿਆ, ਸੈਟੀਸਫਾਈ ਹੋ ਜਾਂ ਕੁਝ ਰਹਿੰਦੀਆਂ ਗੱਲਾਂ ਸੀ ਵੀ ਮੈਂ ਆਹ ਕਰਨਾ ਚਾਹੁੰਦਾ ਸੀ ਜਲੰਧਰ ਲਈ ਹੋਈਆਂ ਨਹੀਂ? ਫਿਰ ਉਸ ਤੋਂ ਬਾਅਦ ਮੈਂ ਇੱਕ ਸਵਾਲ ਹੋਰ ਕਰਾਂਗਾ।
ਉਹ ਦੇਖੋ, ਜਿਹੜੇ ਜਿਹੜੇ ਕੇਂਦਰ ਦੇ ਜਿਹੜੇ ਪ੍ਰੋਜੈਕਟ ਹੈ, ਇਹ ਥੋੜ੍ਹੇ ਲੰਬੇ ਟਾਈਮ ਇਹਨਾਂ ਨੂੰ ਲੱਗਦਾ। ਕੋਈ ਵੀ ਪ੍ਰੋਜੈਕਟ ਹੈ, ਉਹਨੂੰ ਪਾਸ ਕਰਾਉਣ 'ਤੇ, ਉਹਦੀ ਫਿਜ਼ੀਬਿਲਟੀ 'ਤੇ, ਉਹਦਾ ਸਾਰਾ ਜਿਹੜਾ ਪ੍ਰੋਸੈਸ ਹੈ, ਇਹ ਥੋੜ੍ਹਾ ਜਿਹਾ ਲੰਬਾ ਹੁੰਦਾ। ਕਾਫੀ ਪ੍ਰੋਜੈਕਟ ਜਿਹੜੇ ਔਨਗੋਇੰਗ ਪ੍ਰੋਜੈਕਟ ਸੀਗੇ, ਜਿਸ ਤਰ੍ਹਾਂ ਆਦਮਪੁਰ ਦਾ ਜਿਹੜਾ ਏਅਰਪੋਰਟ ਔਨਗੋਇੰਗ ਪ੍ਰੋਜੈਕਟ ਸੀਗਾ, ਇਹਨੂੰ ਮੈਂ ਤੇਜ਼ੀ ਕਰਵਾਈ। ਬਾਰ-ਬਾਰ ਏਅਰਪੋਰਟ 'ਤੇ ਗਏ, ਬਾਰ-ਬਾਰ ਜਿਹੜੇ ਆਫਿਸਰ ਸੀਗੇ ਉਹਨਾਂ ਦੇ ਨਾਲ ਰਾਬਤਾ ਰੱਖਿਆ, ਬਾਰ-ਬਾਰ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਆ ਜਿਹੜਾ, ਉਹਨਾਂ ਦੇ ਉੱਤੇ ਦਬਾਅ ਰਿਹਾ ਪੂਰੇ ਕਿ ਕੰਮ ਹੈ ਜਿਹੜੇ ਟਾਈਮਲੀ ਜਿਹੜੇ ਨਿਬੜਨਾ ਚਾਹੀਦਾ। ਤਾਂ ਜਿਸ ਤਰ੍ਹਾਂ ਟ੍ਰੇਨ ਰੁਕਵਾਉਣ ਦੀ ਗੱਲ ਸੀਗੀ, ਬੰਦੇ ਭਾਰਤ ਟ੍ਰੇਨ ਇੱਥੇ ਰੋਕਣ ਦੀ, ਉਹਦੇ ਲਈ ਵੀ ਰੇਲਵੇ ਮੰਤਰੀ ਨੂੰ ਮੈਨੂੰ ਤਿੰਨ ਚਾਰ ਵਾਰ ਜਿਹੜਾ ਮਿਲਣਾ ਪਿਆ, ਤਾਂ ਕਿ ਕਿਉਂਕਿ ਸਾਡੇ ਜਲੰਧਰ ਦੇ ਲੋਕਾਂ ਦੀ ਆਵਾਜ਼ ਸੀਗੀ ਕਿ ਬੰਦੇ ਭਾਰਤ ਟ੍ਰੇਨ ਦਾ ਜਿਹੜਾ ਸਟਾਪੇਜ ਹੈ ਉਹ ਜਲੰਧਰ ਦੇ ਵਿੱਚ ਵੀ ਜ਼ਰੂਰ ਹੋਣਾ ਚਾਹੀਦਾ। ਸੋ ਮੈਂ ਸਮਝਦਾ ਕਿ ਟਾਈਮ ਦੀ ਬਹੁਤ ਘਾਟ ਸੀਗੀ। ਕਰੀਬ ਤੁਸੀਂ ਕਹਿ ਲਓ ਕਿ ਦਸ ਮਹੀਨੇ ਦਾ ਜਿਹੜਾ ਟਾਈਮ ਹੈ, ਇਹਦੇ ਵਿੱਚ ਇਹ ਪ੍ਰੋਜੈਕਟ ਹੈ ਜਿਹੜੇ ਕੰਪਲੀਟ ਨਹੀਂ ਕੀਤੇ ਜਾ ਸਕਦੇ। ਮੇਰੇ ਮਨ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਜਲੰਧਰ ਦੇ ਵਿੱਚ ਵੱਖ-ਵੱਖ ਹਲਕਿਆਂ ਦੀ ਜੇ ਮੈਂ ਗੱਲ ਕਰਾਂ, ਆਦਮਪੁਰ ਹਲਕਾ, ਫਿਲੌਰ ਹਲਕਾ, ਜਿਹਦੇ ਵਿੱਚ ਰੇਲਵੇ ਕ੍ਰੋਸਿੰਗ ਹੈ ਜਿਹੜੀਆਂ ਹਜੇ ਵੀ ਫਾਟਕ ਨੇ ਕਈ ਜਗ੍ਹਾ ਦੇ ਉੱਤੇ, ਤਾਂ ਉਹ ਪੰਜ ਸੱਤ ਜਿਹੜੇ ਪੁਲ ਹੈ ਜਿੱਥੇ ਆਰ ਓ ਬੀ ਬਣਨੇ ਆ, ਉਹ ਵੀ ਪਾਈਪਲਾਈਨ ਦੇ ਵਿੱਚ ਹੈ। ਪੀ ਏ ਪੀ ਦਾ ਜਿਹੜਾ ਇੱਕ ਆਰਮ ਬਣਨੀ ਹੈ ਕਿ ਜਲੰਧਰ ਤੋਂ ਅੰਮ੍ਰਿਤਸਰ ਵਾਲੇ ਪਾਸੇ ਜਾਣ ਲਈ ਸਾਨੂੰ ਰਾਮਾ ਮੰਡੀ ਤੋਂ ਨਾ ਘੁੰਮਣਾ ਪਵੇ, ਉਹਦੀ ਪਾਈਪਲਾਈਨ ਦੇ ਵਿੱਚ ਹੈ। ਸੋ ਇਹ ਸਾਰੇ ਪ੍ਰੋਜੈਕਟ ਹੈ ਜਿਹੜੇ ਔਨਗੋਇੰਗ ਪ੍ਰੋਜੈਕਟ ਹੈ ਔਰ ਮੈਨੂੰ ਮਾਣ ਹੈ ਕਿ ਜਲੰਧਰ ਦੇ ਲੋਕ ਹੈ ਜਿਹੜੇ, ਵਿਸ਼ਵਾਸ ਵੀ ਹੈ ਕਿ ਦੁਬਾਰਾ ਮੌਕਾ ਦੇਣਗੇ ਔਰ ਸਾਰੇ ਪ੍ਰੋਜੈਕਟ ਕੰਪਲੀਟ ਕਰਕੇ ਅਗਲੇ ਨਵੇਂ ਜਿਹੜੇ ਹੈ ਪ੍ਰੋਜੈਕਟ ਉਹ ਵੀ ਜਲੰਧਰ ਲਈ ਲੈ ਕੇ ਆਵਾਂਗੇ।
ਅੱਛਾ, ਤੁਸੀਂ ਏਅਰਪੋਰਟ ਦੀ ਗੱਲ ਕੀਤੀ ਆ, ਤੁਸੀਂ ਜਦੋਂ ਏਅਰਪੋਰਟ ਦਾ ਉਦਘਾਟਨ ਹੋਇਆ ਪਹੁੰਚੇ ਕਿਉਂ ਨਹੀਂ? ਕਿਉਂਕਿ ਕਹਿੰਦੇ ਆ ਜੀ ਤੁਹਾਨੂੰ ਤੇ ਬਲਕੌਰ ਸਿੰਘ ਜਿਹੜੇ ਲੋਕਲ ਬਾਡੀ ਮਿਨਿਸਟਰਸ, ਉਹਨਾਂ ਨੂੰ ਲੈਟਰਸ ਵੀ ਆਈਆਂ ਸੀਗੀਆਂ, ਪਰ ਤੁਸੀਂ ਕਿੱਥੇ ਬਿਜ਼ੀ ਸੀਗੇ ਜਾਂ ਜਾਣਬੁੱਝ ਕੇ ਮਿਸ ਕੀਤਾ?
ਨਹੀਂ, ਅਸੀਂ ਦਰਅਸਲ ਜਾਣਬੁੱਝ ਕੇ ਮਿਸ ਕਰਨ ਵਾਲੀ ਕੋਈ ਗੱਲ ਨਹੀਂ। ਉਹ ਸਾਡਾ ਪ੍ਰਾਈਮ ਪ੍ਰੋਜੈਕਟ ਸੀਗਾ ਏਅਰਪੋਰਟ ਲਈ। ਬੜੀ ਕੋਸ਼ਿਸ਼ ਹੈ ਜਿਹੜੀ ਬਾਰ-ਬਾਰ ਮੈਂ ਐਵੀਏਸ਼ਨ ਮਿਨਿਸਟਰ ਜੋਤੀਰਾਦਿੱਤਿਆ ਜੀ ਨੂੰ ਮੈਂ ਕਾਫੀ ਵਾਰ ਮਿਲਿਆ। ਸੋ ਮੈਂ ਉਹਨਾਂ ਦਾ thanks ਵੀ ਕਰਦਾ ਕਿ ਉਹਨਾਂ ਨੇ ਮੇਰੀ ਗੱਲ ਦਾ ਮੇਰਾ ਮਾਣ ਰੱਖਦਿਆਂ ਹੋਇਆਂ, ਜਲੰਧਰ ਦੇ ਲੋਕਾਂ ਦੀ ਆਵਾਜ਼ ਦਾ ਮਾਣ ਰੱਖਦਿਆਂ ਹੋਇਆਂ ਅੱਜ ਜਿਹੜਾ ਏਅਰਪੋਰਟ ਹੈ ਉਹਨੂੰ ਸ਼ੁਰੂ ਕੀਤਾ। ਔਰ ਇਕੱਤੀ ਮਾਰਚ ਨੂੰ ਜਿਹੜੀ ਹੈ, ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਗੱਲ ਵੀ ਸਾਂਝੀ ਕਰਨਾ ਚਾਹੁੰਦਾ ਕਿ ਜਿਹੜੀ ਫਲਾਈਟ ਹੈ ਇਕੱਤੀ ਮਾਰਚ ਨੂੰ ਜਿਹੜੀ ਹੈ ਇੱਥੇ ਆ ਰਹੀ ਹੈ। ਸੋ ਫਲਾਈਟਾਂ ਵੀ ਜਿਹੜੀਆਂ ਇਹਦੀਆਂ ਨਾਲੋਂ ਨਾਲ ਸ਼ੁਰੂ ਹੋ ਰਹੀਆਂ। ਸਟਾਰ ਵਨ ਜਿਹੜੀ ਕੰਪਨੀ ਹੈ ਜਹਾਜ਼ਾਂ ਵਾਲੀ, ਉਹ ਉਹ ਜਿਹੜੀਆਂ ਇੱਥੋਂ ਫਲਾਈਟ ਸ਼ੁਰੂ ਕਰ ਰਹੀ ਹੈ।
ਪਰ ਇੱਕ ਇੱਕ ਬਹੁਤ ਵੱਡਾ ਲੂਪ ਹੋਲ ਆ, ਉੱਥੇ ਕਨੈਕਟੀਵਿਟੀ ਨਹੀਂ ਹੈਗੀ ਔਰ ਉਹ ਕਹਿੰਦੇ ਵੀ ਸਟੇਟ ਦਾ ਡਿਸਪਿਊਟ ਆ ਕੁਝ, ਸਟੇਟ ਸਟੇਟ ਨੇ ਸੋਲਵ ਹੀ ਨਹੀਂ ਕੀਤਾ ਤੁਸੀਂ।
ਨਹੀਂ, ਦੇਖੋ, ਸੜਕਾਂ ਤਾਂ ਜਿਹੜੀਆਂ ਬਣ ਰਹੀਆਂ, ਹੋਰ ਐਕੁਆਜੀਸ਼ਨ ਦਾ ਕੰਮ ਚੱਲ ਰਿਹਾ। ਕਰੀਬ ਮੇਰਾ ਖਿਆਲ ਹੈ ਕਿ ਇੱਕ ਕਿਲੋਮੀਟਰ ਏਰੀਆ ਜਿਹੜਾ,
ਤਕਰੀਬਨ ਢਾਈ ਕਿਲੋਮੀਟਰ।
ਸ਼ਾਇਦ ਇੱਕ ਡੇਢ ਕਿਲੋਮੀਟਰ ਏਰੀਆ ਜਿਹਦੀ ਐਕੁਆਜੀਸ਼ਨ ਹੋਣੀ ਆ, ਉਹਦਾ ਐਕੁਆਜੀਸ਼ਨ ਦਾ ਜਿਹੜਾ ਪ੍ਰੋਸੈਸ ਚੱਲ ਰਿਹਾ। ਉੱਥੇ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਉਹਨਾਂ ਨੂੰ ਐਕਵਾਇਰ ਕਰਕੇ ਚੌੜੀ ਸੜਕ ਹੈ ਜਿਹੜੀ ਏਅਰਪੋਰਟ ਤੱਕ ਜਿਹੜੀ ਬਣਨੀ ਹੈ, ਉਹ ਵੀ ਔਨਗੋਇੰਗ ਪ੍ਰੋਸੈਸ ਹੈ। ਮੇਰਾ ਖਿਆਲ ਹੈ ਕਿ ਪੰਜ ਛੇ ਮਹੀਨਿਆਂ 'ਚ ਵੀ ਕੰਪਲੀਟ ਹੋ ਜਾਏਗਾ।
ਜਦੋਂ ਤੁਸੀਂ ਲਾਸਟ ਆਏ ਸੀਗੇ, ਤੁਸੀਂ ਕਹਿੰਦੇ ਜਲੰਧਰ ਦੀ ਬਾਉਂਡਰੀ ਕੰਪਲੀਟ ਕਰਾਂਗੇ ਕਿਉਂਕਿ ਸਮਾਰਟ ਸਿਟੀ ਦੀ ਦਿੱਖ ਵੀ ਲੱਗਣੀ ਚਾਹੀਦੀ ਹੈ, ਪਰ ਅਨਫੋਰਚੂਨੇਟਲੀ ਹਲੇ ਕੰਪਲੀਟ ਨਹੀਂ ਹੋਈ।
ਸੌਰੀ, ਬਾਉਂਡਰੀ?
ਅ, ਜਿਹੜੀ ਇੱਕ ਸੌ ਵੀਹ ਫੁੱਟੀ ਰੋਡ, ਛਿਆਹਠ ਫੁੱਟੀ ਰੋਡ, ਇੱਕ ਸੌ ਬਾਉਂਡਰੀ ਜਿਹੜੀ ਆ, ਹਲੇ ਵੀ ਪਾਈਪਲਾਈਨ 'ਚ ਆ ਕੰਮ, ਉਹ ਮਤਲਬ ਇੰਨਾ ਸਲੋ ਕਿਉਂ ਹੈ?
ਦੇਖੋ, ਕੰਮ ਤਾਂ ਸਾਰੇ ਚੱਲ ਰਹੇ ਆ। ਸਮਾਰਟ ਰੋਡ ਜਿਹੜੀ ਵੈਸਟ ਹਲਕੇ 'ਚ ਬਣ ਰਹੀ ਸੀ, ਉਹ ਕੰਮ ਮੁਕੰਮਲ ਹੋ ਚੁੱਕਾ। ਕਪੂਰਥਲਾ ਰੋਡ ਸੀਗੀ, ਇਹ ਸਾਰਾ ਜਿਹੜਾ ਕੰਮ ਹੈ ਬੜੇ ਤਰੀਕੇ ਨਾਲ ਚੱਲ ਰਿਹਾ। ਸੋ ਕਾਫੀ ਚੀਜ਼ਾਂ ਜਿਹੜੀਆਂ ਅੜਚਨਾਂ ਸਨ, ਪਿਛਲੇ ਸਮੇਂ ਦੇ ਜਿਹੜੇ ਆਫੀਸਰ ਸੀਗੇ ਉਹ ਇਹੋ ਜਿਹੀਆਂ ਲਿਟੀਗੇਸ਼ਨਾਂ ਜਿਹੜੀਆਂ ਪਾ ਕੇ ਗਏ ਆ ਕਿ ਜਲੰਧਰ ਦਾ ਜਿਹੜਾ ਸਪੋਰਟਸ ਹੱਬ ਦਾ ਜਿਹੜਾ ਪ੍ਰੋਜੈਕਟ ਹੈ, ਕਰੀਬ ਨੱਬੇ ਕਰੋੜ ਦਾ ਜਿਹੜਾ ਪ੍ਰੋਜੈਕਟ ਹੈ, ਉਹ ਅਸੀਂ ਇਸ ਕਰਕੇ ਨਹੀਂ ਸ਼ੁਰੂ ਕਰ ਪਾਏ ਕਿ ਉਹਦਾ ਸਾਰਾ ਟੈਂਡਰ ਪ੍ਰੋਸੈਸ ਹੈ ਜਿਹੜਾ ਗਲਤ ਕੀਤਾ ਹੋਇਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਦੁਬਾਰਾ ਰਿਵਾਈਵ ਕਰਨ ਦੀ ਜ਼ਰੂਰਤ ਆ, ਉਹ ਸਾਰਾ ਸਾਰਾ ਜਿਹੜਾ ਇਹ ਪ੍ਰੋਸੈਸ ਹੈ ਚੱਲ ਰਿਹਾ। ਬਹੁਤ ਛੇਤੀ ਹੈ ਜਿਹੜਾ ਸਪੋਰਟਸ ਹੱਬ ਦਾ ਜਿਹੜਾ ਕੰਮ ਸ਼ੁਰੂ ਹੋ ਜਾਏਗਾ।
ਅੱਛਾ, ਰੂਮਰਸ ਦੇ ਵਿੱਚ ਇੱਕ ਵੀ ਇਹ ਵੀ ਜੁੜਦਾ ਵੀ ਤੁਹਾਨੂੰ ਲੋਕਲ ਐਮਐਸ ਐਮਐਲਏ ਸਪੋਰਟ ਨਹੀਂ ਕਰਦੇ। ਪਿੱਛੇ ਜਿਹੇ ਤਾਂ ਬਹੁਤ ਰੂਮਰ ਤੇਜ਼ ਹੋ ਗਏ ਜਦੋਂ ਅ, ਇੱਕ ਅਫਵਾਹ ਉੜੀ ਆ ਵੀ ਤੁਸੀਂ BJP 'ਚ ਜਾ ਰਹੇ ਹੋ, ਤੁਹਾਡਾ ਸਾਥੀ ਵੀ ਕਹਿੰਦੇ ਵੀ ਜਾ ਰਿਹਾ, ਪਰ ਹੁਣ ਸਪੋਰਟ ਹੈਗੀ ਹੈ ਕਿ ਨਹੀਂ ਹੈਗੀ, ਜਾਂ ਇਹ ਦੱਸੋ ਕਿ?
ਦੇਖੋ, ਗੱਲ ਹੈ ਤਾਂ ਪਾਰਟੀ ਦੇ ਅੰਦਰ ਦੀਆਂ ਚੀਜ਼ਾਂ, ਇਹ ਇਹੋ ਜਿਹੀ ਤਾਂ ਕੋਈ ਗੱਲ ਕਦੀ ਸਾਹਮਣੇ ਪਬਲਿਕਲੀ ਨਾ ਕੀਤੀ ਹੈ, ਨਾ ਕਰਾਂਗੇ।
ਪਬਲਿਕਲੀ ਕਰਨੀ ਨਹੀਂ ਚਾਹੀਦੀ।
ਅੰਦਰਲੀਆਂ ਗੱਲਾਂ ਹੁੰਦੀਆਂ, ਜਿਹੜੇ ਮਸਲੇ ਹੁੰਦੇ ਆ ਟਾਈਮਲੀ ਸੋਲਵ ਵੀ ਹੋ ਜਾਂਦੇ, ਸਾਰੀਆਂ ਚੀਜ਼ਾਂ ਠੀਕ ਹੋ ਜਾਂਦੀਆਂ।
ਅੱਛਾ, ਇੱਕ ਇੱਕ ਛੋਟਾ ਜਿਹਾ ਕੁਐਸਚਨ ਲਾਸਟ ਜਾਣਦੇ ਹੋਏ। ਕਹਿੰਦੇ ਤੁਸੀਂ ਕੈਂਪੇਨ ਦੇ ਵਿੱਚ ਨਾ ਅ, ਸਰਕਾਰੀ ਮਸ਼ੀਨਰੀ ਦਾ ਬਹੁਤ ਇਸਤੇਮਾਲ ਕਰਦੇ ਆ। ਪਿੱਛੇ ਪੀਐਲਆਈ ਵੀ ਪਈ ਸੀ ਤੁਹਾਡੇ ਤੇ, ਪੀਆਈਐਲ ਪਈ ਸੀਗੀ। ਹਾਈ ਕੋਰਟ ਨੇ ਕਿਹਾ ਵੀ, ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਐ ਨਾ ਕਰੋ। ਪਟਿਆਲਾ ਰੈਲੀ 'ਚ ਹੋਇਆ, ਅੰਮ੍ਰਿਤਸਰ ਰੈਲੀ 'ਚ ਹੋਇਆ, ਇਹਦੇ ਉੱਤੇ ਕੁਝ ਟੇਕ?
ਦੇਖੋ, ਸਰਕਾਰੀ ਮਸ਼ੀਨਰੀ ਹੈ ਜਿਹੜੀ, ਜਿਹੜੀਆਂ ਸਾਨੂੰ ਸਰਕਾਰੀ ਗੱਡੀਆਂ ਮਿਲੀਆਂ, ਇਹ ਵੀ ਇਹਨਾਂ ਨੇ ਵਾਪਸ ਲੈ ਲੈਣੀਆਂ। ਬਾਕੀ ਮੈਨੂੰ ਨਹੀਂ ਪਤਾ ਸਰਕਾਰੀ ਮਸ਼ੀਨਰੀ ਕਿਹੜੀ ਜਾਂ ਕਿਹੜੀਆਂ ਚੀਜ਼ਾਂ ਅਸੀਂ ਯੂਜ਼ ਕਰਨੀਆਂ। ਇਹ ਤਾਂ ਜੋ ਮਾਡਲ ਕੋਡ ਆਫ ਕੰਡਕਟ ਜਿਹੜਾ ਲੱਗਾ, ਅਸੀਂ ਉਹਦਾ ਪੂਰਾ ਸਤਿਕਾਰ ਕਰਦੇ ਹਾਂ ਔਰ ਜੋ ਸਾਡੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ, ਉਹਦੇ ਅੰਦਰ ਰਹਿ ਕੇ ਹੀ ਜਿਹੜੀ ਹੈ ਇਲੈਕਸ਼ਨ ਕੰਪੇਨ ਕੀਤੀ ਜਾਏਗੀ।
ਇਸ ਵਾਰ ਕਿਹੜੇ ਮੁੱਦੇ ਉਠਾਓਗੇ? ਕਿਉਂਕਿ ਮੁੱਦੇ ਤਾਂ ਬੜੇ ਆ, ਉਹ ਤੁਸੀਂ ਉਠਾਉਂਦੇ ਰਹੇ ਆ। ਇਸ ਵਾਰ ਤਿੰਨ ਮੁੱਦੇ ਜਾਂਦੇ ਜਾਂਦੇ ਦੱਸ ਦਿਓ ਵੀ ਕਿਹੜੇ ਜਲੰਧਰ ਵਾਲਿਆਂ ਦੇ ਲਈ ਚੱਕ ਰਹੇ ਹੋ।
ਦੇਖੋ, ਗੱਲ ਹੈ ਕਿ ਮੁੱਦੇ ਤਾਂ ਟਾਈਮ ਨਾਲ ਬਣਦੇ ਆ। ਸਾਰਿਆਂ ਨਾਲੋਂ ਵੱਡਾ ਮੁੱਦਾ ਤਾਂ ਕਿਸਾਨਾਂ ਦਾ ਮੁੱਦਾ, ਐਮਐਸਪੀ ਦਾ ਮੁੱਦਾ। ਕਿਸਾਨ ਵਿਚਾਰੇ ਅੱਜ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਤੋਂ ਸੜਕਾਂ ਦੇ ਉੱਤੇ ਬੈਠੇ ਆ, ਤੋ ਕੇਂਦਰ ਦੀ ਸਰਕਾਰ ਨੂੰ ਚਾਹੀਦਾ ਕਿ ਇਹ ਮਸਲੇ ਹੱਲ ਕਰਨੇ ਚਾਹੀਦੇ ਆ, ਕਿਸਾਨ ਆਪਣੇ ਘਰਾਂ ਨੂੰ ਵਾਪਸ ਪਰਤਣ। ਬਹੁਤ ਸਾਰੇ ਮੁੱਦੇ ਆ, ਕਿਸਾਨੀ ਦੇ ਮੁੱਦੇ ਆ, ਆਰਡੀਐਫ ਦੇ ਮੁੱਦੇ ਆ, ਪੰਜਾਬ ਦਾ ਪੈਸਾ ਜਿਹੜਾ ਕੇਂਦਰ ਵੱਲ ਖੜ੍ਹਾ ਰੁਕਿਆ ਪਿਆ, ਬਹੁਤ ਸਾਰੇ ਮੁੱਦੇ ਆ ਜਿਹੜੇ ਪਿਛਲੇ ਸਮੇਂ 'ਚ ਵੀ ਚੁੱਕੇ ਸੀ। ਔਰ ਕਿਉਂਕਿ ਮੈਂ ਉਸ ਵੇਲੇ ਇਕੱਲਾ ਸੀਗਾ ਔਰ ਮੈਨੂੰ ਪੂਰਨ ਆਸ ਹੈ ਕਿ ਇਸ ਵਾਰ ਹੋਰ ਪੰਦਰਾਂ ਵੀਹ ਸਾਥੀ ਨਾਲ ਹੋਣਗੇ ਤਾਂ ਅਸੀਂ ਪੂਰੀ ਜ਼ੋਰ ਦੇ ਨਾਲ ਜਿਹੜੇ ਆ ਪੰਜਾਬ ਦੇ ਮੁੱਦੇ ਚੁੱਕਾਂਗੇ।
ਬਹੁਤ ਬਹੁਤ ਸ਼ੁਕਰੀਆ ਤੇ best of luck. Thank you.
Thank you, thank you ਜੀ, ਧੰਨਵਾਦ।
ਸੁਸ਼ੀਲ ਰਿੰਕੂ ਸਾਹਿਬ ਕਹਿੰਦੇ ਆ ਵੀ ਇਸ ਵਾਰ ਅਸੀਂ ਜ਼ਿਆਦਾ ਜਣੇ ਹੋਵਾਂਗੇ, ਜਿਵੇਂ ਇਹਨਾਂ ਦੇ ਕਨਵੀਨਰ ਵੀ ਕਹਿੰਦੇ ਆ ਵੀ ਤੇਰਾਂ ਚੋਂ ਤੇਰਾਂ ਆਉਣਗੀਆਂ। ਇਹ ਤਾਂ ਸਮਾਂ ਦੱਸੂਗਾ ਵੈਸੇ ਤੇਰਾਂ ਚੋਂ ਤੇਰਾਂ ਆਉਂਦੀਆਂ ਕਿ ਕੀ ਹੁੰਦਾ ਆ, ਪਰ ਲਗਾਤਾਰ ਪੰਜਾਬ ਦੀ ਗੱਲ ਤੇ ਕਰਦੇ ਰਹਿਣਾ ਚਾਹੀਦਾ ਹੈ। ਔਰ ਆਮ ਆਦਮੀ ਪਾਰਟੀ ਤੋਂ ਤੁਹਾਨੂੰ ਉਮੀਦਾਂ ਹੈ ਕਿ ਨਹੀਂ ਹੈ, ਤੁਸੀਂ ਵੀ ਇਹ ਦੱਸਣਾ ਆ। ਪਰ ਇੱਕ ਚੀਜ਼ ਜ਼ਰੂਰ ਹੈ ਵੀ ਜਦੋਂ ਇਲੈਕਸ਼ਨ ਆਉਂਦਾ, ਆਪਣੇ ਘਰੋਂ ਜ਼ਰੂਰ ਨਿਕਲੋ ਤੇ ਵੋਟ ਜ਼ਰੂਰ ਕਰੋ। ਕੈਮਰਾਮੈਨ ਵਰਿੰਦਰ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, jagbani ਦੇ ਲਈ।